ਅੰਮ੍ਰਿਤਸਰ ਦੇ ਫਤਾਹਪੁਰ ਇਲਾਕੇ ਦੇ ਵਿੱਚ ਐਕਸਾਈਜ਼ ਵਿਭਾਗ ਨੇ ਪੰਤਾਲੀ ਬੋਤਲਾਂ ਨਕਲੀ ਸ਼ਰਾਬ ਬਰਾਮਦ ਕੀਤੀ ਹੈ। ਤਾਂ ਅਜਿਹੀ ਹੀ ਨਕਲੀ ਸ਼ਰਾਬ ਦੇ ਨਾਲ ਮਜੀਠਾ ਵਿਖੇ ਪੱਚੀ ਤੋਂ ਵੱਧ ਮੌਤਾਂ ਹੋਈਆਂ ਸਨ। ਤਾਂ ਥਾਣਾ ਗੇਟ ਹਕੀਮਾ ਅਧੀਨ ਅੰਨਗੜ੍ਹ ਪੁਲਿਸ ਚੌਂਕੀ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ। ਤਾਂ ਪਿਛਲੇ ਕੁਝ ਹਫ਼ਤੇ ਪਹਿਲਾਂ ਅੰਮ੍ਰਿਤਸਰ ਤੇ ਮਜੀਠਾ ਵਿਖੇ ਆ ਨਕਲੀ ਤੇ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਪੱਚੀ ਤੋਂ ਵੱਧ ਮੌਤਾਂ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਲਗਾਤਾਰ ਹੀ ਇਸ ਦੇ ਉੱਤੇ ਕਾਰਵਾਈ ਕਰਦਿਆਂ ਕਈ ਗ੍ਰਿਫਤਾਰੀਆਂ ਵੀ ਕੀਤੀਆਂ ਗਈਆਂ ਅਤੇ ਇਹ ਜ਼ਹਿਰੀਲੀ ਸ਼ਰਾਬ ਬਣਾਉਣ ਵਾਲਾ ਕੈਮੀਕਲ ਵੀ ਬਰਾਮਦ ਕਰ ਲਿਆ ਗਿਆ ਸੀ। ਲੇਕਿਨ ਅਜੇ ਵੀ ਇਹ ਨਕਲੀ ਸ਼ਰਾਬ ਬਣਨ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤਾਂ ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਥਾਣਾ ਗੇਟ ਹਕੀਮਾ ਅਧੀਨ ਆਉਂਦੇ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਐਕਸਾਈਜ਼ ਵਿਭਾਗ ਨੇ ਛਾਪੇਮਾਰੀ ਕੀਤੀ ਹੈ। ਤਾਂ ਛਾਪੇਮਾਰੀ ਕਰਦਿਆਂ ਫਤਾਹਪੁਰ ਇਲਾਕੇ ਦੇ ਵਿੱਚੋਂ ਪੰਤਾਲੀ ਬੋਤਲਾਂ ਨਕਲੀ ਸ਼ਰਾਬ ਦੀਆਂ ਬਰਾਮਦ ਕੀਤੀਆਂ ਨੇ। ਤਾਂ ਇਸ ਸੰਬੰਧੀ ਪੁਲਿਸ ਅਧਿਕਾਰੀ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਆਖਿਆ ਕਿ ਫਤਾਹਪੁਰ ਇਲਾਕੇ ਦੇ ਵਿੱਚ ਸੱਗੂ ਅਤੇ ਲਾਲੀ ਨਾਮ ਦੇ ਦੋ ਵਿਅਕਤੀ ਇਹ ਸ਼ਰਾਬ ਵੇਚਣ ਦਾ ਧੰਦਾ ਕਰ ਰਹੇ ਸਨ ਤੇ ਜਦੋਂ ਐਕਸਾਈਜ਼ ਵਿਭਾਗ ਨੇ ਛਾਪੇਮਾਰੀ ਕੀਤੀ ਤਾਂ ਦੋਵੇਂ ਵਿਅਕਤੀ ਭੱਜਣ ਦੇ ਵਿੱਚ ਕਾਮਯਾਬ ਹੋ ਗਏ। ਤਾਂ ਪੁਲਿਸ ਨੇ ਦੱਸਿਆ ਕਿ ਇਹਨਾਂ ਦੇ ਕੋਲੋਂ ਨੌ ਪੈਕਟ ਨਕਲੀ ਸ਼ਰਾਬ ਬਰਾਮਦ ਹੋਈ ਹੈ ਤੇ ਨੌ ਪੈਕਟਾਂ ਦੇ ਵਿੱਚ ਪੰਤਾਲੀ ਬੋਤਲਾਂ ਸ਼ਰਾਬ ਬੰਦ ਸੀ। ਤਾਂ ਉਹਨਾਂ ਦਾ ਕਹਿਣਾ ਹੈ ਕਿ ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਜਾ ਰਿਹਾ ਹੈ ਤੇ ਸੱਗੂ ਅਤੇ ਲਾਲੀ ਦੀ ਗ੍ਰਿਫਤਾਰੀ ਵੀ ਕੀਤੀ ਜਾਵੇਗੀ। ਜ਼ਿਕਰਯੋਗ ਹੈ ਕਿ ਮਜੀਠਾ ਦੇ ਵਿੱਚ ਅਜਿਹੀ ਹੀ ਦੇਸੀ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਆ ਪੱਚੀ ਤੋਂ ਵੱਧ ਲੋਕਾਂ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਸੀ ਅਤੇ ਉਸ ਦੇ ਵਿੱਚ ਪੁਲਿਸ ਅਤੇ ਸਰਕਾਰ ਵੱਲੋਂ ਬਹੁਤ ਸਖਤੀ ਦਿਖਾਉਂਦਿਆਂ ਕੁਝ ਲੋਕਾਂ ਦੀ ਗ੍ਰਿਫਤਾਰੀ ਵੀ ਕੀਤੀ ਗਈ ਅਤੇ ਇਹ ਸ਼ਰਾਬ ਬਣਾਉਣ ਵਾਲਾ ਮਟੀਰੀਅਲ ਵੀ ਬਰਾਮਦ ਕੀਤਾ ਗਿਆ ਸੀ। ਪਰੰਤੂ ਫਿਰ ਤੋਂ ਅਜਿਹੀ ਹੀ ਦੇਸੀ ਤੇ ਜ਼ਹਿਰੀਲੀ ਸ਼ਰਾਬ ਵਿਕਣ ਦੇ ਮਾਮਲੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ, ਜਿਸ ਦੇ ਉੱਤੇ ਐਕਸਾਈਜ਼ ਵਿਭਾਗ ਵੱਲੋਂ ਛਾਪੇਮਾਰੀ ਕਰਕੇ ਪੰਤਾਲੀ ਬੋਤਲਾਂ ਨਕਲੀ ਸ਼ਰਾਬ ਬਰਾਮਦ ਕੀਤੀ ਗਈ ਹੈ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਐਕਸਾਈਜ਼ ਵਿਭਾਗ ਅਤੇ ਪੁਲਿਸ ਇਸ ਉੱਤੇ ਕੀ ਕਾਰਵਾਈ ਕਰਦੀ ਹੈ।
ਐਕਸਾਈਜ਼ ਵਿਭਾਗ ਦੇ ਵਿੱਚ ਏਐਸਆਈ ਸਰਦਾਰ ਦਰਬਾਰਾ ਸਿੰਘ ਤੇ ਹੈੱਡ ਕਾਂਸਟੇਬਲ ਹਰਪਾਲ ਸਿੰਘ, ਇਹ ਐਕਸਾਈਜ਼ ਦੇ ਜਿਹੜੇ ਨਾਲ ਬੰਦੇ ਕੰਮ ਕਰਦੇ ਆ, ਉਹਨਾਂ ਦੇ ਨਾਲ ਇੱਥੇ ਆਏ ਆ ਤੇ ਉਹਨਾਂ ਨੂੰ ਇਨਫੋਰਮੇਸ਼ਨ ਸੀਗੀ ਕਿ ਇੱਥੇ ਅ, ਸੱਗੂ ਸਨ ਆਫ ਮੁਖਤਿਆਰ ਸਿੰਘ, ਇਹਦੇ ਨਾਲ ਸਾਥੀ ਨੇ ਲਾਲੀ, ਇਹ ਦੇਸੀ ਨਕਲੀ ਸ਼ਰਾਬ ਜਿਹੜੀ ਆ ਉਹ ਵੇਚਦੇ ਆ। ਸੋ ਇਹਨਾਂ ਨੇ ਇਹ ਜਦੋਂ ਇਹ ਇੱਥੇ ਆਏ ਆ ਤੇ ਇਹਨਾਂ ਨੂੰ ਵੇਖ ਕੇ ਜਿਹੜੇ ਬੰਦੇ ਆ ਉਹ ਗਏ ਆ ਭੱਜ, ਬਟ ਇਹਨਾਂ ਨੇ ਇਹਨਾਂ ਇਹਨਾਂ ਕੋਲੋਂ ਨੌ ਪੈਕਟ ਜਿਹੜੇ ਉਹ ਨਕਲੀ ਸ਼ਰਾਬ ਦੇ ਰਿਕਵਰ ਕੀਤੇ ਆ।
ਤੇ ਮਤਲਬ ਇਹਨਾਂ ਦੇ ਦੱਸਣ ਮੁਤਾਬਕ ਹੀ ਕਿ ਇਹ ਪੰਤਾਲੀ ਬੋਤਲਾਂ ਸ਼ਰਾਬ ਦੀਆਂ ਬਣਦੀਆਂ ਨੇ, ਇੱਕ ਪੈਕਟ ਦੇ ਵਿੱਚ ਪੰਜ ਬੋਤਲਾਂ ਜਿਹੜੀਆਂ ਸ਼ਰਾਬ ਦੀਆਂ ਨੇ। ਤੇ ਜਿਹੜੇ ਬੰਦੇ ਇਹ ਕੰਮ ਕਰਦੇ ਸੀਗੇ ਉਹ ਮੌਕੇ ਤੋਂ ਭੱਜ ਗਏ ਆ ਤੇ ਹੁਣ ਉਹਨਾਂ ਦੀ ਭਾਲ ਕਰਕੇ ਤੇ ਅੱਗੋਂ ਜੋ ਵੀ ਬਣਦੀ ਕਾਰਵਾਈ ਆ ਉਹ ਕੀਤੀ ਜਾਏਗੀ।
ਦੱਸਿਆ ਜਾ ਰਿਹਾ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਇੱਥੇ ਜਿਹੜੀ ਕਿ ਨਕਲੀ ਸ਼ਰਾਬ ਵਿਕਰੀ ਹੋ ਰਹੀ ਸੀ ਔਰ ਜੇ ਪਿਛਲੇ ਪਿਛਲੇ ਕੁਝ ਦਿਨਾਂ 'ਚ ਦੇਖਿਆ ਜਾਵੇ ਤਾਂ ਮਜੀਠਾ ਵਿਖੇ ਕਾਫੀ ਜਿਹੜਾ ਕਿ ਲੋਕ ਮਾਰੇ ਗਏ ਸੀ ਨਕਲੀ ਸ਼ਰਾਬ ਨਾਲ, ਪਰ ਜੇ ਇਲਾਕੇ ਦੇ ਵਿੱਚ ਦੇਖਿਆ ਜਾਵੇ ਤਾਂ ਫਤਾਹਪੁਰ ਚੌਂਕੀ ਪੈਂਦੀ ਹੈ, ਤਾਂ ਕੀ ਉਹਨਾਂ ਦੇ ਧਿਆਨ ਵਿੱਚ ਨਹੀਂ ਸੀ ਇਹ?
ਦੇਖੋ, ਅਸੀਂ ਕੀ ਕਰਦੇ ਆ ਕਿ ਅਸੀਂ ਚੌਂਕੀ ਦੇ ਵਿੱਚ ਲੱਗੇ ਹੋਏ ਆ, ਜਦੋਂ ਵੀ ਸਾਨੂੰ ਕੋਈ ਪਤਾ ਲੱਗਦਾ ਵਾ ਅਸੀਂ ਤੁਰੰਤ ਮੌਕੇ ਤੇ ਹੁੰਦੇ ਆ, ਮੌਕੇ ਤੇ ਹੁੰਦੇ ਆ। ਚਲੋ ਮੌਕੇ ਤੇ ਕੋਈ ਬੰਦਾ ਨਹੀਂ ਹੁੰਦਾ ਜਾਂ ਕੋਈ ਸਮਾਨ ਵੀ ਸਾਡੇ ਕੋਲ ਨਹੀਂ ਫੜਿਆ ਜਾਂਦਾ, ਬਟ ਇਹ ਵੀ ਜਿਹੜੇ ਕੋਈ ਬੰਦੇ ਸਾਨੂੰ ਲੱਗਦੇ ਆ ਵੀ ਇਹ ਬੰਦੇ ਅਮਲੀ ਆ, ਨਸ਼ੇੜੀ ਆ, ਅਸੀਂ ਉਹਨਾਂ ਨੂੰ ਅਹ, ਸੈਂਟਰਾਂ ਦੇ ਵਿੱਚ ਦਾਖਲ ਕਰਵਾ ਰਹੇ ਆ। ਤੇ ਉਹ ਸ- ਸਰਕਾਰ ਨੇ ਸੈਂਟਰ ਖੋਲ੍ਹੇ ਹੋਏ ਆ, ਨਸ਼ਾ ਛੁਡਾਊ ਕੇਂਦਰ ਖੋਲ੍ਹੇ ਹੋਏ ਆ, ਅਸੀਂ ਉੱਥੇ ਉਹਨਾਂ ਨੂੰ ਦਾਖਲ ਕਰਵਾ ਰਹੇ ਆ। ਬਾਕੀ ਜਿਹੜਾ ਸਾਡੇ ਕਾਬੂ ਆਉਂਦਾ ਅਸੀਂ ਫੜ ਕੇ ਪਰਚਾ ਦੇ ਰਹੇ ਆ।
ਹੁਣ ਕੀ ਕਾਰਵਾਈ ਕੀਤੀ ਜਾਏਗੀ?
ਹੁਣ ਬੰਦੇ ਨੂੰ ਉਹਨਾਂ ਦੀ ਭਾਲ ਕਰਾਂਗੇ, ਪਰਚਾ ਦੇਵਾਂਗੇ, ਅਗਲੀ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਉਹਨਾਂ ਦੀ ਪੂਰੀ ਕੀਤੀ ਜਾਵੇਗੀ।